ਦੀ ਚੋਣ ਕੀਤੀ। ਇਤਿਹਾਸਕ ਗੱਲ ਗੱਲ ਹੋ ਗਈ, ਹੁਣ ਸਿਧਾਂਤਕ ਗੱਲ ਕਰੀਏ। ਚੋਣ ਕਾਹਦੇ ਆਧਾਰ ਤੇ ਕੀਤੀ? ਪੰਜਾਂ ਪਿਆਰਿਆਂ ਦੀ ਚੋਣ ਕਾਹਦੇ ਆਧਾਰ ਤੇ ਕੀਤੀ? ਗੁਣਾਂ ਦੇ ਆਧਾਰ ਤੇ ਕੀਤੀ ਕਿ ਗਿਣਤੀ ਦੇ ਆਧਾਰ ਤੇ ਕੀਤੀ? ਹੁਣ ਦੱਸੋ, ਗੁਣਾਂ ਦੇ ਆਧਾਰ ਤੇ ਕੀਤੀ ਨਾ, ਗਿਣਤੀ ਦੇ ਆਧਾਰ ਤੇ ਨਹੀਂ ਕੀਤੀ। ਗੁਰੂ ਜੀ ਨੇ ਪੀਪੀਆਂ ਤਾਂ ਨਹੀਂ ਰਖਾਈਆਂ ਸੀ ਉੱਥੇ, ਪੀਪੀਆਂ ਕਹ ਲਓ ਸੰਦੂਕੜੀਆਂ, ਵੀ ਵੋਟਾਂ ਪਾਓ ਬਈ, ਜਿਹੜਾ ਸਾਰਿਆਂ ਤੋਂ ਵੱਧ ਵੋਟਾਂ ਲੈ ਗਿਆ ਸਾਡਾ ਪਿਆਰਾ। ਇਦਾਂ ਤਾਂ ਨਹੀਂ ਚੁਣਿਆ ਸੀ ਬਈ, ਇਲੈਕਸ਼ਨ ਤਾਂ ਨਹੀਂ ਕਰਾਇਆ ਸੀ, ਸੌਖੇ ਸਮਝ ਗਏ। ਗਿਣਤੀ ਤੰਤਰ ਇਲੈਕਸ਼ਨ ਨਹੀਂ ਕਰਾਇਆ ਸੀ। ਹਾਂਜੀ, ਕੀ ਕੀਤਾ ਗੁਰੂ ਜੀ ਨੇ? ਗੁਣਾਂ ਦੇ ਆਧਾਰ ਤੇ ਚੋਣ ਕੀਤੀ, ਜਿਹਨੂੰ ਕੀ ਕਹਿੰਦੇ ਨੇ ਗੁਣਤੰਤਰ ਪ੍ਰਣਾਲੀ। ਕੀ ਕਹਿੰਦੇ ਨੇ ਜੀ? ਗੁਣਤੰਤਰ ਪ੍ਰਣਾਲੀ, ਜਿਹਨੂੰ ਅੰਗਰੇਜ਼ੀ ਵਿੱਚ ਕਹਿੰਦੇ ਆ ਸਿਲੈਕਸ਼ਨ। ਸਿਲੈਕਸ਼ਨ। ਹਾਂਜੀ, ਉੱਥੇ ਫਿਰ ਕੀ ਗੁਣ ਰੱਖਿਆ ਗੁਰੂ ਜੀ ਨੇ? ਭਾਵ ਕਿ ਜਿਹਨੇ ਪਿਆਰਾ ਬਣਨਾ ਉਹਦੀ ਯੋਗਤਾ ਕੀ ਰੱਖੀ? ਯੋਗਤਾ ਸਮਝ ਗਏ, ਪੰਜਾਬੀ ਦਾ ਲਫ਼ਜ਼ ਹੀ ਹੈ, ਜਿਹਨੂੰ ਅੰਗਰੇਜ਼ੀ ਕਹਿੰਦੇ ਆਪਾਂ ਕੁਆਲੀਫਿਕੇਸ਼ਨ। ਕੀ ਯੋਗਤਾ ਰੱਖੀ? ਦਸ਼ਮੇਸ਼ ਪਿਤਾ ਜੀ ਕਹਿੰਦੇ ਜਿਹੜਾ ਸੀਸ ਦੇ ਦੂ ਸਾਡਾ ਪਿਆਰਾ, ਆਹ ਕੁਆਲੀਫਿਕੇਸ਼ਨ ਹੈ। ਭਾਵ ਉਹਦਾ ਭਾਵ ਕੀ ਬਣ ਗਿਆ? ਜਿਹੜਾ ਸੱਚ ਨੂੰ ਸਰੀਰ ਤੋਂ ਵੱਧ ਪਿਆਰ ਕਰਦਾ ਹੈ ਉਹ ਧਰਮ ਜਗਤ ਦੇ ਵਿੱਚ ਧਾਰਮਿਕ ਆਗੂ ਬਣਨ ਦਾ ਹੱਕਦਾਰ ਹੈ। ਜਿਹੜਾ ਸੱਚ ਨੂੰ ਸਰੀਰ ਤੋਂ ਵੱਧ ਪਿਆਰ ਕਰਦਾ ਹੈ ਉਹ ਆਵੇ। ਗੁਰੂ ਜੀ ਨੇ ਯੋਗਤਾ ਰੱਖ ਦਿੱਤੀ, ਜਿਹੜਾ ਤਾਂ ਕਹਿਣ ਦਾ ਭਾਵ ਕਹਿੰਦੇ ਸੀਸ ਦੇਣ ਦੀ ਯੋਗਤਾ ਰੱਖਦਾ ਹੈ, ਜਿਹੜਾ ਸੱਚ ਨੂੰ ਸਰੀਰ ਤੋਂ ਵੱਧ ਪਿਆਰ ਕਰਦਾ ਹੈ, ਕਹਿੰਦੇ ਉਹ ਆਵੇ, ਉਹ ਸਾਡਾ ਪਿਆਰਾ। ਇਦਾਂ ਭਾਵ ਕਿ ਗੁਣਾਂ ਦੇ ਆਧਾਰ ਤੇ ਚੋਣ ਕੀਤੀ ਪੰਜ ਪਿਆਰਿਆਂ ਦੀ। ਗੁਣ ਵੀ ਕਿੱਡਾ ਵੱਡਾ, ਵੀ ਆਤਮ ਸਮਰਪਣ ਦਾ, ਸਰੈਂਡਰ ਦਾ। ਜਿਹੜਾ ਅਹੁਦੇਦਾਰੀ ਦਾ ਭੁੱਖਾ ਨਹੀਂ, ਵੀ ਧਰਮ ਜਗਤ ਵਿੱਚ ਅਹੁਦੇਦਾਰੀ ਦੀ ਭੁੱਖ ਨਹੀਂ, ਨਾ ਨਾ ਨਾ, ਭੋਗਾਂ ਦੀ ਲਾਲਸਾ ਜਾਂ ਪ੍ਰਭੁਤਾ ਦੀ ਭੁੱਖ ਹੋ ਜਾਏ, ਇਦਾਂ ਵੀ ਮੇਰੀ ਹੁਕੂਮਤ ਚੱਲੂ, ਹੁਕਮ ਚੱਲੂ, ਨਾ, ਇਹ ਇਹ ਵੱਖਰਾ ਵਿਸ਼ਾ ਹੈ ਧਰਮ ਦਾ। ਇਸ ਕਰਕੇ ਇੱਥੇ ਆਗੂ ਉਹ ਬਣੇ ਜੀ ਜਿਹੜਾ ਸੱਚ ਨੂੰ ਆਪਣੇ ਸਰੀਰ ਨਾਲੋਂ ਵੱਧ ਪਿਆਰ ਕਰਦਾ ਹੋਵੇ। ਇਹ ਯੋਗਤਾ ਕਿੱਡੀ ਵੱਡੀ ਗੱਲ ਹੈ, ਇਹ ਸਿਧਾਂਤਕ ਗੱਲ ਹੈ। ਭਾਵ ਕਿ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਸਾਨੂੰ ਕੀ ਦਿੱਤਾ ਗੁਰੂ ਜੀ ਨੇ? ਗੁਣਤੰਤਰ। ਗੁਣਤੰਤਰ ਪ੍ਰਣਾਲੀ ਦਿੱਤੀ ਨਾ। ਇਹ ਗੁਣਤੰਤਰ ਪ੍ਰਣਾਲੀ ਛੱਡ ਕੇ ਆਪਾਂ ਸਾਰੇ, ਮੈਂ ਵੀ ਤੁਹਾਡੇ ਵਿੱਚ ਹੀ ਹਾਂ, ਆਪਾਂ ਸਾਰੇ ਗੁਰੂ ਜੀ ਵੱਲੋਂ ਦਿੱਤੀ ਹੋਈ ਗੁਣਤੰਤਰ ਪ੍ਰਣਾਲੀ ਛੱਡ ਕੇ ਗਿਣਤੀ ਤੰਤਰ ਤੇ ਆ ਗਏ। ਇਹ ਸਿਲੈਕਸ਼ਨ ਦੀ ਵਿਧੀ ਨੂੰ ਛੱਡ ਕੇ ਕਿ ਗੁਣਾਂ ਦੇ ਆਧਾਰ ਤੇ ਚੁਣਨੇ ਆ ਆਪਾਂ ਆਗੂ, ਆਪਾਂ ਇਲੈਕਸ਼ਨ ਦੀ ਵਿਧੀ ਤੇ ਆ ਗਏ। ਇਲੈਕਸ਼ਨਾਂ ਦੇ ਵਿੱਚ ਤਾਂ ਜੋ ਕੁਝ ਹੁੰਦਾ ਹੁੰਦਾ ਉਹੀ ਹੁੰਦਾ। ਗੱਲ ਸਮਝ ਗਏ ਤੁਸੀਂ ਨਾ, ਵੀ ਇਲੈਕਸ਼ਨ ਤਾਂ ਇਲੈਕਸ਼ਨ ਹੀ ਹੁੰਦੀ ਹੈ, ਤੇ ਤੁਹਾਨੂੰ ਪਤਾ ਹੈ ਦਿਨੋਂ ਦਿਨ ਦਿਨੋਂ ਦਿਨ ਨਿਘਾਰ ਹੋਇਆ। ਸੱਚ ਇਹ ਹੈ ਕਿ ਭਾਵੇਂ ਕਿ ਸਾਡੇ ਕੁਝ ਵੀਰ ਕਹਿੰਦੇ ਨੇ, ਮੈਂ ਵੀ ਸਹਿਮਤ ਹਾਂ, ਵੀ ਭਾਈ ਸਾਹਿਬ ਕਹਿੰਦੇ ਗੱਲ ਤਾਂ ਠੀਕ ਹੈ ਸਿਧਾਂਤਕ, ਪਰ ਕਹਿੰਦੇ ਹੁਣ ਗਲ ਪਿਆ ਢੋਲ ਤਾਂ ਵਜਾਉਣਾ ਹੀ ਪੈਂਦਾ।
ਮੈਂ ਕਿਹਾ ਠੀਕ ਹੈ ਤੁਹਾਡੀ ਗੱਲ, ਭਾਵੇਂ ਕਿ ਗਲ ਪਿਆ ਢੋਲ ਤਾਂ ਵਜਾਉਣਾ ਹੀ ਪੈਂਦਾ, ਭਾਵੇਂ ਕਿ ਸਿਸਟਮ ਚੱਲ ਪਿਆ ਉੱਨੀ ਸੌ ਪੱਚੀ ਤੋਂ ਲੈ ਕੇ, ਠੀਕ ਹੈ। ਫਿਰ ਮੈਂ ਉਹਨਾਂ ਨੂੰ ਹੱਸਦਾ ਇੱਕ ਗੱਲ ਕਹਿਣਾ ਹੁੰਦਾ, ਪ੍ਰਚਾਰਕ ਹੁੰਦਾ ਤੇ ਵੀ ਚੱਲ ਮੰਨ ਲਿਆ ਗਲ ਪਿਆ ਢੋਲ ਵਜਾਉਣਾ ਹੀ ਪੈਂਦਾ ਹੈ। ਫਿਰ ਮੈਂ ਹੱਸਦਾ ਹੁੰਦਾ, ਮੈਂ ਕਿਹਾ ਵਜਾਉਣਾ ਤਾਂ ਸੁਰ ਤਾਲ 'ਚ ਹੀ ਚਾਹੀਦਾ, ਜੇ ਗੱਲ ਜੇ ਹੁਣ ਕਿਸੇ ਨੇ ਗਲ 'ਚ ਢੋਲ ਪਾਤਾ, ਐਂ ਤਾਂ ਨਹੀਂ ਵੀ ਬੇਸੁਰਾ ਵਜਾ ਵਜਾ ਲੋਕਾਂ ਦੇ ਕੰਨ ਪਾੜੀ ਜਾਵੇ। ਮੈਂ ਕਿਹਾ ਵਜਾ ਤਾਂ ਸੁਰ ਤਾਲ ਚ ਲਿਆ ਕਰੋ। ਬੋਲੋ ਸਤਿਨਾਮ। ਹਾਂਜੀ, ਇਸ਼ਾਰਾ ਸੀ ਮੇਰਾ ਵੀ ਉੱਥੇ ਵੀ ਕੋਈ ਨਿਯਮ ਹੋਣੇ ਚਾਹੀਦੇ ਹੈ। ਗਲ ਪਿਆ ਢੋਲ ਵਜਾਉਣਾ ਪੈਂਦਾ, ਵਜਾਓ ਤਾਂ ਸੁਰ ਤਾਲ 'ਚ, ਕਿ ਬੇਸੁਰੇ ਕੁੱਟੀ ਜਾਣਾ। ਗਲ ਪਿਆ ਢੋਲ ਬੇਸੁਰੇ, ਅੱਜ ਤਾਂ ਬੇਸੁਰੇ ਕੁੱਟਦੇ ਨੇ ਨਾ। ਹਾਂਜੀ, ਸੋ ਇਸ ਕਰਕੇ ਇਹ ਸੀ ਜੀ ਗੱਲ ਚੱਲੀ ਸੀ, ਸਿਧਾਂਤਕ ਗੱਲ ਹੈ ਬਹੁਤ ਵੱਡੀ, ਜੇ ਸਮਝ ਆ ਜੇ ਕਿਤੇ ਸਾਡੇ ਆਗੂਆਂ ਨੂੰ ਤੇ ਬਹੁਤ ਵੱਡੀ ਗੱਲ ਹੋਵੇ। ਮੈਂ ਤਾਂ ਕਹੂੰ ਜੀ ਕਿਤੇ ਇਹ ਇਲੈਕਸ਼ਨ ਪ੍ਰਣਾਲੀ ਤੋਂ ਖਹਿੜਾ ਛੁੱਟ ਕੇ ਸਿਲੈਕਸ਼ਨ ਪ੍ਰਣਾਲੀ ਕਿਸੇ ਨਾ ਕਿਸੇ ਢੰਗ ਨਾਲ ਲਾਗੂ ਹੋ ਜੇ ਤੇ ਚੜ੍ਹਦੀ ਕਲਾ ਹੋਵੇ, ਚੜ੍ਹਦੀ ਕਲਾ ਹੋ ਜੇ। ਤੇ ਇਤਿਹਾਸ ਪੜ੍ਹ ਕੇ ਦੇਖ ਲਓ, ਉੱਨੀ ਸੌ ਪੱਚੀ ਤੋਂ ਪਹਿਲਾਂ ਦਾ ਇਤਿਹਾਸ ਪੜ੍ਹ ਲਓ, ਖੁਦ ਤੁਹਾਨੂੰ ਪਤਾ ਲੱਗ ਜੂ। ਵਿਸ਼ਲੇਸ਼ਣ ਕਰਿਆ ਕਰੋ ਇੱਦਾਂ, ਜਦੋਂ ਆਪਾਂ ਕਿਸੇ ਗੱਲ ਨੂੰ ਇੱਕ ਵਿਸ਼ਲੇਸ਼ਣ ਦੇ ਨਜ਼ਰੀਏ ਤੋਂ ਦੇਖਦੇ ਹਾਂ ਨਾ, ਫਿਰ ਪਤਾ ਲੱਗਦਾ ਹੈ। ਤੁਸੀਂ ਉੱਨੀ ਸੌ ਪੱਚੀ ਤੋਂ ਪਹਿਲਾਂ ਦਾ ਇਤਿਹਾਸ, ਪ੍ਰਾਪਤੀਆਂ, ਕੁਰਬਾਨੀਆਂ, ਏਕਤਾ ਪੜ੍ਹ ਕੇ ਦੇਖ ਲਓ, ਕਮਾਲ ਬਾ ਕਮਾਲ। ਜਦੋਂ ਤੋਂ ਇਲੈਕਸ਼ਨ ਪ੍ਰਣਾਲੀ ਆ ਗਈ ਉੱਨੀ ਸੌ ਪੱਚੀ ਤੋਂ ਬਾਅਦ ਸਿੱਖਾਂ ਦੀਆਂ ਆਪਸ ਦੇ ਵਿੱਚ ਲੜਾਈਆਂ, ਧੜੇਬੰਦੀਆਂ, ਪਾਰਟੀਆਂ ਪੜ੍ਹ ਕੇ ਦੇਖ ਲਓ। ਪੜ੍ਹ ਕੇ ਮੈਂ ਨਹੀਂ ਸੁਣਾਉਣਾ ਇੱਥੇ, ਸ਼ਰਮਸ਼ਾਰ ਹੋ ਜਾਈਦਾ। ਬੋਲੋ ਸਤਨਾਮ। ਮੈਂ ਸੁਣਾਇਆ ਵੀ ਨਹੀਂ ਕਦੇ, ਸ਼ਰਮਸ਼ਾਰ ਪੱਖ ਰੱਖਣਾ ਪੈਂਦਾ, ਸ਼ਰਮਸ਼ਾਰ ਹੋ ਜਾਈਦਾ। ਹਾਂਜੀ, ਪਹਿਲੀ ਵੀ ਇਲੈਕਸ਼ਨ ਦੇ ਵਿੱਚ ਇੱਕ ਇਸ਼ਾਰਾ ਮਾਤਰ ਜ਼ਰੂਰ ਦੇ ਦਿਆਂ, ਚਲੋ ਉੱਥੋਂ ਥੋੜਾ ਕੁ ਆਪਾਂ ਨੂੰ ਦਰਦ ਹੋ ਜਾਂਦਾ, ਇੱਕ ਇਸ਼ਾਰਾ ਦੇਣ ਲੱਗੇ ਸਿਰਫ, ਬਾਕੀ ਨਹੀਂ। ਪਹਿਲੀ ਇਲੈਕਸ਼ਨ ਦੇ ਵਿੱਚ ਇੰਨਾ ਜਲੂਸ ਕੱਢਿਆ ਸਾਡੇ ਆਪਣੇ ਆਗੂਆਂ ਨੇ ਆਪਸ ਵਿੱਚ ਧੜਿਆਂ 'ਚ ਪੈ ਕੇ, ਕਿਉਂਕਿ ਚੋਣ ਦਾ ਮਤਲਬ ਵੀ ਮਿਨੀਮਮ ਦੋ ਧੜੇ ਤਾਂ ਬਣਨੇ ਹੀ ਬਣਨੇ, ਵੱਧ ਬਣ ਸਕਦੇ, ਵੱਧ ਕਿੰਨੇ ਮਰਜ਼ੀ ਬਣ ਜਾਣ, ਧੜਕ ਲਾਈਨ ਪੈ ਗਈ। ਇੰਨਾ ਜਲੂਸ ਕੱਢਿਆ ਆਪਸ ਵਿੱਚ ਪਹਿਲੀ ਚੋਣ ਦੇ ਵਿੱਚ ਹੀ ਉੱਨੀ ਸੌ ਪੱਚੀ ਤੋਂ ਬਾਅਦ ਛੱਬੀ ਸਤਾਈ ਦੇ ਵਿੱਚ ਇੱਕ ਲੱਖ ਸਿੱਖ, ਇੱਕ ਲੱਖ ਸਿੱਖ ਸਾਡੇ ਆਗੂਆਂ ਤੋਂ ਨਿਰਾਸ਼ ਹੋ ਕੇ ਰਾਧਾ ਸੁਆਮੀ ਬਿਆਸ ਡੇਰੇ ਵਿੱਚ ਚਲਿਆ ਗਿਆ। ਬਹੁਤ ਨਿਗੂਣੀ ਗਿਣਤੀ ਸੀ ਪਹਿਲਾਂ ਇਹਨਾਂ ਦੀ। ਪਹਿਲੀ ਚੋਣ ਵਿੱਚ ਇੰਨਾ ਜਲੂਸ ਕੱਢਿਆ ਸਿੱਖਾਂ ਨੇ ਆਪਸ ਵਿੱਚ, ਇੱਕ ਲੱਖ ਸਿੱਖ ਨਿਰਾਸ਼ ਹੋ ਕੇ ਰਾਧਾ ਸੁਆਮੀਆਂ ਦੇ ਚੇਲੇ ਬਣ ਗਏ। ਬੋਲੋ ਸਤਨਾਮ। ਹਾਂਜੀ, ਦੇਖ ਲਓ ਤੁਸੀਂ, ਬਿਆਸ ਵਾਲਿਆਂ ਦੇ ਹਾਂਜੀ ਚੇਲੇ ਬਣੇ। ਹਾਂਜੀ, ਅੱਗੇ ਅੱਗੇ ਤੁਸੀਂ ਫਿਰ ਦੇਖ ਲਿਓ। ਸੋ ਉਸ ਤੋਂ ਬਾਅਦ ਫਿਰ ਦਿਨੋਂ ਦਿਨ ਅਗਲੀ ਚੋਣ ਵਿੱਚ ਉਦੋਂ ਨਿਘਾਰ, ਉਦੋਂ ਅਗਲੀ ਚੋਣ ਵਿੱਚ ਉਦੋਂ ਨਿਘਾਰ, ਉਦੋਂ ਅਗਲੀ ਚੋਣ ਵਿੱਚ ਦਿਨੋਂ ਦਿਨ ਦਿਨੋਂ ਦਿਨ ਦਿਨੋਂ ਦਿਨ ਧੜੇਬੰਦੀਆਂ ਬਣਦੀਆਂ ਗਈਆਂ।
ਰਹੋ ਵਿਚਾਰ। ਪਰ ਮੇਰੇ ਦਸ਼ਮੇਸ਼ ਪਿਤਾ ਜੀ ਨੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਤਾਂ ਆਪਾਂ ਨੂੰ ਸਾਰਿਆਂ ਨੂੰ ਗੁਣਤੰਤਰ ਪ੍ਰਣਾਲੀ ਦਿੱਤੀ ਸੀ। ਗੁਰੂ ਜੀ ਨੇ ਤਾਂ ਉੱਥੇ ਪੀਪੀਆਂ ਨਹੀਂ ਰਖਾਈਆਂ ਸੀ। ਜੇ ਪੀਪੀਆਂ ਰਖਾਈਆਂ ਹੁੰਦੀਆਂ, ਰਖਾਈਆਂ ਨਹੀਂ ਤਾਂ ਜੇ ਕਿਹਾ ਰਖਾਈਆਂ ਹੁੰਦੀਆਂ, ਫਿਰ ਉਹ ਜਿਹੜੇ ਪੰਜ ਪਿਆਰੇ ਜੋ ਤੁਹਾਨੂੰ ਪਿਛੋਕੜ ਦੱਸਿਆ ਸੀ ਨਾ, ਪਿਛੋਕੜ ਤਾਂ ਬਾਅਦ ਤਾਂ ਸਿੰਘ ਖਾਲਸੇ ਆ, ਪਿਛੋਕੜ ਦੱਸਿਆ ਸੀ ਕਿੱਥੋਂ ਕਿੱਥੋਂ ਆਏ। ਚੋਣਾਂ ਵਿੱਚ ਤਾਂ ਮੈਨੂੰ ਲੱਗਦਾ ਨਾ ਪੰਜਾਂ ਵਿੱਚੋਂ ਕੋਈ ਨਹੀਂ ਜਿੱਤਣਾ ਸੀ। ਬੋਲੋ ਸਤਨਾਮ। ਜਿੱਤੇ ਨੇ ਚੋਣਾਂ ਦੇ ਵਿੱਚ ਨਾ। ਇਸ ਕਰਕੇ ਧਰਮ ਦਾ ਸੰਬੰਧ ਗਿਣਤੀ ਨਾਲ ਨਹੀਂ, ਧਰਮ ਦਾ ਸੰਬੰਧ ਗੁਣਾਂ ਦੇ ਨਾਲ ਹੈ, ਗੁਣਾਂ ਦੇ ਨਾਲ ਹੈ। ਗੁਣ ਤੇ ਗੁਣਾਂ ਵਾਲੇ ਤਾਂ ਗੁਰੂ ਜੀ ਕਹਿੰਦੇ ਹੁੰਦੇ ਘੱਟ ਨੇ, ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਰਹੋ ਵਿਚਾਰ। ਇਹ ਸੀ ਸਿਧਾਂਤਕ ਗੱਲ, ਗੁਣਤੰਤਰ ਪ੍ਰਣਾਲੀ ਦਿੱਤੀ ਸੀ ਗੁਰੂ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ, ਪੂਰਾ ਧਿਆਨ ਚ ਰੱਖਿਓ। ਇਸ ਕਰਕੇ ਧਰਮ ਦਾ ਸੰਬੰਧ ਗਿਣਤੀ ਨਾਲ ਨਹੀਂ, ਧਰਮ ਦਾ ਸੰਬੰਧ ਗੁਣਾਂ ਦੇ ਨਾਲ ਹੈ, ਗੁਣਾਂ ਦੇ ਨਾਲ ਹੈ। ਗੁਣ ਤੇ ਗੁਣਾਂ ਵਾਲੇ ਤਾਂ ਗੁਰੂ ਜੀ ਕਹਿੰਦੇ ਹੁੰਦੇ ਘੱਟ ਨੇ, ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਰਹੋ ਵਿਚਾਰ। ਇਹ ਸੀ ਸਿਧਾਂਤਕ ਗੱਲ, ਗੁਣਤੰਤਰ ਪ੍ਰਣਾਲੀ ਦਿੱਤੀ ਸੀ ਗੁਰੂ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ, ਪੂਰਾ ਧਿਆਨ ਚ ਰੱਖਿਓ।